ਪਾਤਸ਼ਾਹ ਮਿਹਰ ਕਰਦੇ। ਹੁਣ ਤਾਂ ਲੋਕਾਂ ਦਾ ਆਵਾਜਾਰ ਹੋ ਗਿਆ, ਲੋਕ ਰੋ ਰੋਟੀ ਤੋਂ ਵੀ। ਸੱਚੇ ਪਾਤਸ਼ਾਹ, ਕੀ ਬਣੂ ਗਰੀਬਾਂ ਦਾ? ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰ ਮੇਰੇ ਪਾਤਸ਼ਾਹ। ਤੇ ਚੌਥਾ ਦਿਨ ਹੋ ਗਿਆ, ਲੋਕ ਆਵਾਜ਼ਾਰ ਹੋਏ ਆ, ਘਰੋਂ ਬੇਘਰ ਹੋਈ ਫਿਰਦੀ ਦੁਨੀਆ। ਸੱਚੇ ਪਾਤਸ਼ਾਹ, ਬੰਦਾ ਕਿੰਨਾ ਕੁ ਸਵਾਰ ਲਊ? ਅਨਾਉਂਸਮੈਂਟ ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗ੍ਰਾਮ ਪੰਚਾਇਤ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ। ਸੋ ਜਿਸ ਵੀ ਕਿਸੇ ਮਾਈ ਭਾਈ ਨੇ ਆਪਣੇ ਤਿਲ ਫੁੱਲ ਭੇਟਾ ਦੇਣੀ ਹੋਵੇ, ਉਹ ਗੁਰਦੁਆਰਾ ਸਾਹਿਬ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ। ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ। ਸੋ ਜਿਸ ਵੀ ਕਿਸੇ ਮਾਈ ਭਾਈ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਭੇਟਾ ਦੇਣੀ ਹੋਵੇ, ਉਹ ਗੁਰਦੁਆਰਾ ਸਾਹਿਬ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਾਂ ਵੀ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ। ਸੋ ਸੱਚੇ ਪਾਤਸ਼ਾਹ ਮਿਹਰ ਕਰ, ਬਹੁਤ ਹੋ ਗਿਆ, ਤਰਸ ਕਰ ਰੱਬਾ। ਲੋਕਾਂ ਨੂੰ ਡੰਗਰ ਵੱਛੇ ਲੋਕਾਂ ਦਾ ਕਿੰਨਾ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਅੱਛਾ।
ਆ ਗਏ?
ਹੋਰ।
ਦੇਖੇ ਉੱਤੇ ਸਵਾਰਤੀ ਚਾਦਰ?
ਆਹ ਉੱਪਰ ਸਵਾਰਤੀ ਆ।
ਆ ਤਰਪਾਲਾਂ ਪਾਤੀਆਂ?
ਪਾਣੀ ਤਾਂ ਉੱਪਰ ਖੜਾ ਹੀ ਆ, ਕਿੰਨਾ ਕੁ ਕਰੀ ਜਾਈਏ ਹੁਣ।
ਹਾਂ, ਇਹ ਤਾਂ ਹੈ। ਆ ਭਲਾ ਅਨਾਉਂਸਮੈਂਟ ਕਾਹਦੀ ਹੁੰਦੀ ਸੀ ਗੁਰਦੁਆਰੇ?
ਆਈ ਜਾਂਦਾ। ਉਹ ਆਹ ਮੈਂ ਉਹੀ ਸੁਣ ਕੇ ਆਇਆ, ਅਨਾਉਂਸਮੈਂਟ ਹੁੰਦੀ ਗੁਰਦੁਆਰਾ ਸਾਹਿਬ। ਹਾਂ, ਬਾਬਾ ਜੀ ਅਨਾਉਂਸਮੈਂਟ ਕਰਦੇ ਆ ਵੀ ਪਿੰਡ ਦੀ ਪੰਚਾਇਤ ਨੇ ਵੀ ਨਗਰ ਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤੇ ਹੜ੍ਹ ਪੀੜਤਾਂ ਦੇ ਲਈ ਲੰਗਰ ਲੈ ਕੇ ਜਾਣਾ ਤੇ ਨਾਲੇ ਕੱਪੜਾ ਲੀੜਾ, ਹੋਰ ਦਵਾਈਆਂ, ਪ- ਪਸ਼ੂਆਂ ਦੇ ਲਈ ਚਾਰਾ ਤੂੜੀ ਜੋ ਵੀ ਹੈਗਾ।
ਅੱਛਾ। ਲੰਗਰ। ਆਹੋ।
ਤੇ ਮੈਂ ਕਿਹਾ ਆਪਾਂ ਵੀ ਆਪਣਾ ਬਣਦਾ ਪਾਈਏ ਯੋਗਦਾਨ।
ਆਹੋ, ਉਹ ਤਾਂ ਇਹ ਬਣਦਾ ਯੋਗਦਾਨ ਤਾਂ ਪਾ ਦਿੰਨੇ, ਅਸੀਂ ਤਾਂ ਆਪ ਕੋਠੇ ਚ ਆਉਂਦੇ ਆ, ਦੁਖੀ ਹੋਏ ਹੋਏ ਆ।
ਉਹ ਤੂੰ ਸ਼ੁਕਰ ਕਰ ਮਹਾਰਾਜ ਦਾ, ਆਪਾਂ ਤਾਂ ਫੇਰ ਚੋਂਦਿਆਂ 'ਚ ਬੈਠੇ ਆ। ਜਿਨ੍ਹਾਂ ਦਾ ਸਾਰਾ ਕੁਝ ਰੁੜ ਗਿਆ, ਨਾ ਡੰਗਰ ਬੱਛਾ, ਨਾ ਵਿਚਾਰੇ ਦੇ ਪ- ਆਪਣੇ ਮ- ਨਿਆਣੇ ਕਿਤੇ ਰੁਲਦੇ ਆ, ਮ- ਬੰਦੇ ਕਿਤੇ ਰੁਲਦੇ, ਮਾਂ ਬਾਪ ਕਿਤੇ ਆ, ਬਜ਼ੁਰਗ ਵਿਚਾਰੇ ਦਵਾਈਆਂ ਤੋਂ ਔਖੇ ਆ, ਦੁੱਧ ਕਈਆਂ ਦੇ ਘਰਾਂ ਦੇ ਵਿੱਚ ਮੈਂ ਦੇਖਿਆ ਦੋ ਚਾਰ ਚਾਰ ਦਿਨ ਹੋ ਗਏ ਚਾਹ ਨਹੀਂ ਪੀਤੀ।
ਹਾਂ। ਹੋਰ ਇਹ ਤਾਂ ਗੱਲ ਹੈਗੀ। ਹਾਂ, ਇਹ ਤਾਂ ਤੁਹਾਡੀ ਗੱਲ ਸਹੀ ਆ ਵੀ ਬਹੁਤ ਕੁਛ ਹੋ ਗਿਆ।
ਆਪਾਂ ਤਾਂ ਮਹਾਰਾਜ ਦਾ ਸ਼ੁਕਰ ਕਰੀਏ, ਆਪਾਂ ਫੇਰ ਵੀ ਚੰਗੀ ਜਗ੍ਹਾ ਬੈਠੇ ਆ।
ਹੂੰ।
ਆਪਣਾ ਤਾਂ ਚੋਂਦਾ, ਚੱਲ ਕੋਈ ਨਹੀਂ, ਹਟ ਜਾਊਗਾ।
ਇਹ ਤਾਂ ਚੋਂਦਾ ਚੱਲ। ਹਾਂ, ਇਹ ਤਾਂ ਹੈ ਵੀ ਘਰ ਬਣਾ ਕੇ ਖਾਈ ਤਾਂ ਜਾਂਦੇ ਆ।
ਘਰ ਬੈਠੇ। ਹਾਂ ਹਾਂ।
ਇਹ ਤਾਂ ਗੱਲ ਤੁਹਾਡੀ ਸਹੀ ਆ, ਮਦਦ ਕਰਨੀ ਚਾਹੀਦੀ ਆ।
ਮੀਂਹ ਨੇ ਤਾਂ ਬੱਸ ਕਰਾਤੀ, ਮੀਂਹ ਇੰਨਾ ਮੀਂਹ। ਇਹਨੇ ਕੁਲਵੰਤ ਕੋਲ ਨੂੰ ਜਾਂਦੀ ਆ, ਲੌਸਮੈਂਟ ਹੁੰਦੀ ਸੀ ਗੁਰਦੁਆਰੇ। ਹਾਂ ਕੁਲਵੰਤ, ਕਿੱਦਾਂ?
ਠੀਕ ਠਾਕ ਅੱਜ ਭੈਣ ਜੀ।
ਮੈਂ ਕਿਹਾ ਲੌਸਮੈਂਟ ਗੁਰਦੁਆਰੇ ਹੁੰਦੀ ਸੀ, ਤੈਨੂੰ ਸੁਣਿਆ?
ਹਾਂਜੀ ਭੈਣ ਜੀ, ਅਨਾਉਂਸਮੈਂਟ ਹੋਈ, ਜਿਹੜੇ ਹੜ੍ਹ ਪੀੜਤਾਂ ਲਈ ਲੈ ਕੇ ਜਾਣੇ, ਰਸਦ ਲੈ ਕੇ ਜਾਣੀ ਆ ਵੀ ਕਿਸੇ, ਉਹ ਅਨਾਉਂਸਮੈਂਟ ਹੋਈ ਆ।
ਅੱਛਾ। ਅੱਛਾ, ਉਹ ਹੋਈ ਆ ਨਾ। ਆਹੋ, ਮੈਨੂੰ ਸਮਝ ਹੀ ਨਹੀਂ, ਸਾਡਾ ਪਰੇ ਨੂੰ ਘਰ ਘਰ ਪੈਂਦਾ ਨਾ, ਪੂਰੀ ਸਮਝ ਨਹੀਂ ਲੱਗੀ।
ਹਾਂ, ਇਹ ਵੀ ਹਾਂ। ਹੂੰ।
ਮੈਂ ਕਿਹਾ ਕੁਲਵੰਤ ਕੋਲ ਨੂੰ ਜਾਂਦੀ ਆ।
ਆਹੋ, ਨਹੀਂ ਬਹੁਤ ਬਹੁਤ।
ਬਹੁਤ ਮੰਦਾ ਹਾਲ ਆ ਕੁਲਵੰਤ।
ਹੋਰ ਆਪਾਂ ਤਾਂ ਫੇਰ ਵੀ ਚੱਲ ਇਹ ਚਲੋ ਕੋਠੇ ਚ ਆਉਂਦੇ ਆ, ਕੋਈ ਗੱਲ ਨੀ, ਫੇਰ ਵੀ ਸੁਰੱਖਿਅਤ ਬੈਠੇ ਆ।
ਅਸੀਂ ਤਾਂ ਫੇਰ ਵੀ ਚੱਲ ਮਾੜੇ ਤੇ
ਜਿਹੜੇ ਹੜ੍ਹ ਗਏ ਜਿਹਨਾਂ ਦੇ ਘਰ ਸਮਾਨ ਬਹੁਤ।
ਉਹ ਤਾਂ ਕਿਤੇ ਪਸ਼ੂ ਹੜ੍ਹ ਗਏ, ਕਿਤੇ ਘਰ ਬੇਘਰ ਹੋ ਗਏ, ਕੋਠੀਆਂ ਢਹਿ ਗਈਆਂ, ਬਹੁਤ ਮੰਦਾ ਹਾਲ ਆ।
ਹੋਰ ਕਿਆ। ਹੂੰ। ਬੁਰਾ ਹਾਲ, ਬਹੁਤ ਜ਼ਿਆਦਾ ਮੰਦਾ ਹਾਲ ਹੋਇਆ।
ਬਹੁਤ ਦੁੱਖ ਲੱਗਦਾ ਆ ਵੀ ਕਿਤੇ ਬਣਦੀਆਂ ਚੀਜ਼ਾਂ ਕੁਲਵੰਤ, ਚੀਜ਼ਾਂ ਨਹੀਂ ਬਣਦੀਆਂ।
ਉਹੀ ਆ। ਹੂੰ। ਇਹ ਵੀ ਆਏ ਸੀ ਕੋਠੇ ਤਰਪਾਲ ਸਹੀ ਕਰਕੇ ਤੇ ਕਹਿੰਦੇ ਫਿਰ ਹੁਣ ਤਿਆਰ ਹੁੰਦੇ ਆ ਵੀ ਰਸਦ ਲੈ ਕੇ। ਆਹੋ, ਚੱਲ ਚੱਲੇ ਆ ਇਹ।
ਅੱਛਾ, ਵੀਰਾ ਚੱਲਿਆ?
ਹੋਰ ਭਾਬੀ?
ਹਾਂ ਠੀਕ ਆ ਵੀਰੇ। ਆਹ ਦੇਖ ਲਾ, ਮੈਂ ਕਿਹਾ ਕੀ ਬਰਬਾਦੀ ਕਿੰਨੀ, ਮੈਂ ਕਿਹਾ ਦੁਨੀਆ ਤੇ ਹੋਈ ਆ।
ਆਹ ਦੇਖ ਲਓ ਕਿੱਦਾਂ ਲੋਕ ਘਰੋਂ ਬੇਘਰ ਹੋ ਗਏ ਤੇ ਵਿਚਾਰੇ ਡੰਗਰ।
ਹਾਂ ਤੂੰ ਅੱਛਾ, ਤੂੰ ਚੱਲਿਆ ਸੀਗਾ?
ਉਹ ਮੈਂ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋਈ ਸੀ ਨਾ, ਤੇ ਮੈਂ ਕਿਹਾ ਆਪਾਂ ਵੀ ਆਪਣਾ ਯੋਗਦਾਨ ਪਾਈਏ।
ਅੱਛਾ। ਨਹੀਂ ਚਾਹੀਦਾ ਆ।
ਹਾਂ।
ਮੈਂ ਕਿਹਾ ਏਦਾਂ ਕਰ, ਸਾਡਾ ਛੋਟਾ ਵੀ ਘਰੇ ਹੀ ਸੀਗਾ।
ਅੱਛਾ, ਬਿੱਟੂ ਘਰੇ ਹੀ ਆ?
ਬਿੱਟੂ ਘਰੇ ਹੀ ਆ। ਚੱਲ ਤੂੰ ਉਹਨੂੰ ਵੀ ਲੈ, ਜੋ ਸਾਡੇ ਕੋਲ ਸਰਦਾ ਅਸੀਂ ਵੀ ਦੇ ਦਿੰਦੇ। ਮੈਂ ਕਰਦੀ ਉਹਨੂੰ ਫੋਨ।
ਆਹੋ, ਵੀ ਚੱਲ
ਹਾਂ, ਕਰ ਲਓ, ਬੁਲਾ ਲਓ ਉਹਨੂੰ ਵੀ।
ਆ ਫਿਰ ਚੱਲ ਤੂੰ ਉਹਨੂੰ ਨਾਲ ਲੈ ਕੇ ਜਾ ਹੈਂ।
ਹਾਂ
ਚਲੋ ਜਿੰਨੀ ਕੁ ਜੋ ਸਾਡੇ ਕੋਲ ਸਰਦਾ ਹਨਾ, ਫੋਨ ਕਰਦੀ ਆ ਹੈਂ।
ਹਾਂ, ਉਹੀ ਤਾਂ ਹੈ ਵੀ।
ਹਾਂ, ਬੁਲਾ ਲਓ ਫਿਰ ਜਾ ਕੇ ਨਾਲ।
ਆਹੋ ਹੋ।
ਹੈਲੋ।
ਹੈਲੋ, ਹਾਂਜੀ ਹਾਂਜੀ।
ਬਿੱਟੂ।
ਹਾਂਜੀ।
ਉਹ ਮੈਂ ਕਿਹਾ ਤੈਨੂੰ ਅਨਾਉਂਸਮੈਂਟ ਸੁਣੀ ਨੀ?
ਕਾਹਦੀ ਅਨਾਉਂਸਮੈਂਟ?
ਗੁਰਦੁਆਰੇ ਹੁੰਦੀ ਸੀ।
ਨਹੀਂ, ਮੈਨੂੰ ਤਾਂ ਸੁਣੀ ਨਹੀਂ, ਕੀ ਗੱਲ ਹੋਈ?
ਆਹ ਜਿਹੜਾ ਇੰਨਾ ਪਾਣੀ ਦਾ ਨੁਕਸਾਨ ਹੋਇਆ ਲੋਕਾਂ ਦਾ।
ਅੱਛਾ।
ਉਹ ਗੁਰਦੁਆਰੇ ਮੈਂ ਕਿਹਾ ਟਰੈਲੀਆਂ ਭਰੀਆਂ ਆ ਤੇ ਵੀਰੇ ਹੁਣੀ ਵੀ ਜਾਣਾ ਆ।
ਅੱਛਾ ਅੱਛਾ।
ਤੂੰ ਆ ਇੱਧਰ ਨੂੰ, ਜੋ ਸਰਦਾ ਆਪਾਂ ਦੇ ਦਿੰਦੇ ਆ।
ਚਲੋ ਕੋਈ ਗੱਲ ਨਹੀਂ, ਮੈਂ ਆਉਣਾ।
ਚੱਲ ਆ ਫਿਰ ਹੈਂ।
ਹਾਂ ਠੀਕ ਆ, ਅਮਰਜੀਤ ਉਹ ਸਾਦੇ ਆ, ਭਾਬੀ ਬੈਠੇ ਉੱਥੇ, ਚੱਲ ਆ ਚਲੀਏ।
ਆਹੋ, ਚੱਲ ਆ।
ਅੱਛਾ ਅਮਰਜੀਤ, ਭਾਬੀ ਹੋਰ ਭਾਬੀ ਵੀ ਇੱਥੇ ਬੈਠੀ ਆ।
ਮੀਂਹ ਨੇ ਵੀ ਮੱਤ ਮਾਰ। ਮੀਂਹ ਕਿਹੜਾ ਹਟਣ ਦਾ ਨਾਂ ਲੈਂਦਾ।
ਮੈਂ ਤਾਂ ਬਸ ਕਰਾਈ ਪਈ ਆ ਮੀਂਹ ਨੇ।
ਆ ਗਿਆ ਬਿੱਟੂ?
ਹੋਰ ਹਾਂ ਭਾਬੀ, ਕੀ ਗੱਲ ਹੋ ਗਈ?
ਹੂੰ।
ਸਤਿ ਸ਼੍ਰੀ ਅਕਾਲ ਜੀ।
ਉਹ ਮੈਂ ਕਿਹਾ ਵੀ ਆਪਾਂ ਪੁੱਤ ਬਲਵੀਰ, ਇਹ ਮੈਂ ਕਿਹਾ ਗੁਰਦੁਆਰੇ ਚ ਉੱਥੇ ਬਹੁਤ ਬੰਦੇ ਇਕੱਠੇ ਹੋਏ ਵਾ, ਜਿਹੜੇ ਆਪਣੇ ਪੀੜਤ ਲੋਕੀ ਨੀ ਆਹ ਹੜ੍ਹਾਂ ਦੇ ਵਿੱਚ ਨੁਕਸਾਨ ਇੰਨਾ ਹੋ ਗਿਆ, ਉਹਨਾਂ ਨੂੰ ਰਾਸ਼ਨ ਪਾਣੀ ਦੇਣ ਜਾਣਾ ਆ।
ਕਿੱਧਰ? ਹਾਂਜੀ। ਆਹੋ, ਹੜ੍ਹਾਂ ਲਈ, ਹਾਂ ਹਾਂ। ਠੀਕ ਆ, ਕਿੱਧਰ ਗਿਆ ਵੀਰਾ, ਕਿੱਧਰ ਗਿਆ?
ਹਾਂ ਵੀਰਾ ਇੱਥੇ।
ਉਹ ਗਏ ਹੋਏ ਆ, ਕਹਿੰਦੇ ਮੈਂ ਆਉਣਾ ਫੇਰ, ਪੁੱਛਣ ਗਏ ਹੋਏ ਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਆ ਲੈਣ ਦੋ, ਕੋਈ ਗੱਲ ਨਹੀਂ,
ਤਾਂ ਮੈਂ ਕਿਹਾ ਜੋ ਸਰਦਾ ਅਸੀਂ ਵੀ ਦੇ ਦਿੰਦੇ ਆ,
ਆਹੋ, ਦੇ ਦਿੰਦੇ ਆ।
ਕਰ ਲੈਂਦੇ ਆ,
ਆਹੋ ਵੀ ਤੇ
ਚਲੋ ਕਿਸੇ ਦੇ ਭਰਾ ਕਿਸੇ ਦੇ ਮੂੰਹ 'ਚ
ਕਰਦੇ ਆ।
ਆ ਵੀ ਹੈ।
ਮਾੜਾ ਮੋਟਾ ਚਲੋ
ਆਹੋ,
ਅਮਰਜੀਤ,
ਅੰਨ ਪਾਣੀ ਚਲ ਜਾਊਗਾ।
ਬਹੁਤ ਬੁਰਾ ਹਾਲ ਕੀਤਾ।
ਜ਼ਿਆਦਾ ਉੱਥੇ ਥੋੜੇ ਬਹੁਤੇ ਹੋਣੇ ਆਪਣੇ ਕੋਲ ਪੈਸੇ, ਜਾਂ ਲਿਆ ਜੋ ਵੀ ਸਰਦਾ ਦੇ ਦਈਏ, ਪਾ ਦਈਏ ਹੈਂ, ਜਾਂ ਪਾ ਦੇ।
ਜਾਂ ਲਿਆ ਨੱਠ ਕੇ, ਉੱਥੇ ਪਏ ਹੋਣੇ ਆ, ਚੱਕ ਲਿਆ।
ਹੋਰ ਤੁਹਾਡੇ ਤਾਂ ਨਹੀਂ ਕੋਠੇ ਕੋਠੇ ਤਾਂ ਨਹੀਂ ਚੋਏ?
ਬਥੇਰੇ ਚੋਂਦੇ ਆ ਭਾਜੀ ਸਾਰੇ ਹੀ, ਆਹ ਤਾਂ ਕਮਰਾ ਵਿਹਲਾ ਹੀ ਕੀਤਾ ਹੋਇਆ।
ਸਾਡੇ ਤਾਂ ਆਪ ਚੋਂਦੇ ਆ, ਮੈਂ ਤਾਂ ਦੋ ਤਰਪਾਲਾਂ ਪਾਈਆਂ।
ਹੋਰ ਕਿਆ ਕੀਤਾ ਹੋਇਆ ਕਮਰਾ।
ਓਹੋ, ਮੈਂ ਤਾਂ ਸਾਰਾ ਹੀ ਖਾਲੀ ਕੀਤਾ ਪਿਆ ਹੈ।
ਹੋਰ ਕਿਆ।
ਇਹ ਵੀ ਚੋਂਦਾ, ਅੰਦਰ ਕੋਈ ਬਚਿਆ ਕੁਝ ਕਿ ਨਹੀਂ?
ਉਧਰ ਵੀ ਸਟੋਰ ਰੂਮ ਵੀ ਸਾਰਾ ਤਰਪਾਲਾਂ ਲਿਆ ਕੇ ਪਾਈਆਂ ਹੋਈਆਂ ਹੁਣ।
ਉਹ ਬੱਲੇ ਬੱਲੇ, ਉਹ ਆ ਤਾਂ ਸਾਡੇ ਵਾਲਾ ਹੀ ਹਾਲ ਆ। ਅਸੀਂ ਤਾਂ ਕਿਹਾ ਮਾੜਾ ਮੋਟਾ ਬਚਿਆ ਹੋਊਗਾ, ਹੈਂ, ਆ ਵੀ ਇਦਾਂ ਹੀ ਆ।
ਹੋਰ ਕੀ ਕਰਨ, ਹੋਰ ਕਿਆ, ਇਸ ਤਰ੍ਹਾਂ ਹੀ ਆ ਸਾਰੇ ਸਮਾਨ ਸਾਰਾ ਭਿੱਜਦਾ।
ਦੱਸ, ਸਮਾਨ ਸਾਰਾ ਹੀ ਖਰਾਬ ਹੋ ਗਿਆ, ਬਹੁਤ ਔਖਾ ਆ। ਮਾਲਕਾ ਮਿਹਰ ਕਰ ਹੁਣ।
ਚਲੋ ਭਾਜੀ ਸਾਡਾ ਤਾਂ ਓਦਾਂ ਭਿੱਜਿਆ ਏ, ਲੋਕਾਂ ਦਾ ਤਾਂ ਹੜ੍ਹ ਗਏ ਆ।
ਬਹੁਤ ਉਹਨਾਂ ਦਾ ਬਹੁਤ ਬੁਰਾ ਹਾਲ ਆ ਕੁਲਵੰਤ, ਬਹੁਤ।
ਉਹੀ ਆ ਵੀ ਸਾਡਾ ਤਾਂ ਚੱਲ ਓਦਾਂ ਗਿੱਲਾ ਹੋਇਆ, ਧੁੱਪਾਂ ਪਊਗੀਆਂ ਸੁਕਾ ਲਾਂਗੇ।
ਚੱਲ ਕੋਈ ਨੀ, ਸਾਨੂੰ ਸੁੱਕ ਜਾਊਗਾ, ਚੋਂਦੇ ਆ।
ਹਾਂ
ਲੋਕਾਂ ਦੇ ਨਵੇਂ ਮਕਾਨ ਜਾਂਦੇ ਲੱਗੇ,
ਜਿਹੜੀਆਂ ਕੋਠੀਆਂ ਢਹਿ ਗਈਆਂ ਹੜ੍ਹਾਂ ਤੋਂ, ਇੰਨੇ ਇੰਨੇ ਪਸ਼ੂ ਰੁੜ ਗਏ, ਉਹ
ਜਾਂ ਹੋਰ ਕਿਆ, ਹੋਰ ਕਿਆ। ਇਹ ਰੁੜ ਗਏ ਪਸ਼ੂ, ਬਹੁਤ
ਬਹੁਤ ਔਖਾ ਆ।
ਉਹ ਕਦ ਹੱਥ ਆਉਣਾ ਵੇਲਾ ਜਿਹੜਾ ਖੁੰਝ ਗਿਆ, ਉਹ ਕਦ
ਨੁਕਸਾਨ ਆ। ਹਮ,
ਹੂੰ ਹੂੰ।
ਹੋਰ ਕਿਆ, ਇਹ ਤਾਂ ਹੈ।
ਹੱਥ ਆਉਣਾ ਆ।
ਚਲੋ ਕੋਈ ਗੱਲ ਨਹੀਂ, ਆਉਂਦਾ ਵੀਰਾ ਤੇ ਜਾਂਦੇ ਆ, ਜੋ ਸਰਦਾ ਅਸੀਂ ਵੀ ਪਾ ਦਿੰਦੇ ਆ ਹਿੱਸਾ।
ਹਾਂਜੀ, ਹਾਂ ਇਹ ਤਾਂ ਹੈ।
ਅਮਰਜੀਤ ਆਈ ਨਹੀਂ ਭਾਬੀ,
ਆ ਗਈ ਆ।
ਹਾਂ
ਆਏਗੀ
ਆ ਗਈ ਮੈਂ। ਆਹ
ਲੈ ਆਂਦੇ।
ਕੋਈ
ਚਲੋ
ਇੰਨੇ ਕੁ ਸੀਗੇ ਪਏ।
ਇੰਨੇ ਕੁ ਰੱਖਿਓ ਤਾਂ।
ਅਮਰਜੀਤ, ਇਹਨਾਂ ਦੇ ਦੇਖ ਕੇ ਤਾਂ ਬੁਰਾ ਹਾਲ, ਜਿਹਦਾ ਆਪਾਂ ਕੱਪੜੇ ਬੰਨ੍ਹ ਕੇ ਰੱਖਿਓ ਆ ਨਾ, ਇੱਦਾਂ ਅੰਦਰ ਇਹਨਾਂ ਨੇ ਵੀ ਏਦਾਂ ਹੀ, ਲਾਹੌਰ ਸਾਰਾ ਹੀ ਚੋਂਦਾ ਆ।
ਹਾਂਜੀ। ਇਹਨਾਂ ਨੇ ਵੀ ਏਦਾਂ ਹੀ ਚੋਂਦਾ ਹੈ।
ਹੋਰ ਭੈਣ ਜੀ ਇਸ ਤਰ੍ਹਾਂ ਹੀ ਚੋਂਦਾ ਏ, ਹਫ਼ਤਾ ਹੋ ਗਿਆ, ਦਸ ਦਿਨ ਤਾਂ ਹੋ ਗਏ ਆ, ਹੋਰ ਕਿਆ।
ਬੁਰਾ ਹਾਲ ਹੀ ਆ, ਮੀਂਹ ਹਟਦਾ ਤਾਂ ਹੈ ਨੀ, ਦੋ ਚਾਰ ਘੰਟੇ।
ਬੱਸ ਕਰਾਈ ਪਈ ਆ ਮੀਂਹ ਨੇ।
ਆਹੋ, ਹਟੇ ਤਾਂ ਸਹੀ ਤਾਂ ਹੀ ਆ।
ਆ ਫੇਰ ਇੰਨਾ ਮੀਂਹ ਪੈਣ ਡਿਆ,
ਹੂੰ
ਹੋਰ ਕੀ।
ਉਹ ਮਿਹਰ ਕਰੇ ਪਰਮਾਤਮਾ ਹੁਣ ਤਾਂ
ਦੋ ਮਹੀਨੇ ਹੋ ਗਏ ਸਾਰੇ ਇੰਨੇ ਮੀਂਹ ਦੇ। ਹੁਣ ਤਾਂ
ਪਰਮਾਤਮਾ।
ਹੋਰ ਕੁਦਰਤ
ਬੱਸ ਕਰੇ।
ਪਰਮਾਤਮਾ ਕਿਤੇ ਭਲੀ ਕਰੀ ਤੂੰ ਤਾਂ ਮਿਹਰ ਭਰਿਆ ਹੱਥ ਰੱਖੀ ਦੁਨੀਆ ਤੇ।
ਦੀ, ਇਹ ਵੀ ਕੁਦਰਤ ਦੀ ਆ, ਕਦੇ ਕੁਦਰਤ ਮਿਹਰ ਕਰਦੀ ਆ, ਕਦੇ ਕਹਿਰ ਕਰਦੀ ਆ, ਕੀ ਕਰੀਏ।
ਆਇਆ ਨਹੀਂ ਵੀਰਾ, ਲੈ ਆਏ ਗਿਆ।
ਆ ਗਿਆ ਵੀਰਾ
ਹਾਂ,
ਹੂੰ
ਗਿਆ।
ਹਾਂਜੀ।
ਹੋਰ ਕਿੱਦਾਂ ਬਲਵੀਰ ਸਿੰਘ?
ਆ ਗਏ?
ਹਾਂਜੀ।
ਆ ਗਿਆ।
ਹਾਂ
ਹੂੰ।
ਵੀ ਬਹੁਤ ਬੁਰਾ ਹਾਲ ਹੈ। ਹਾਂ,
ਉਹ ਤਾਂ ਭਾਬੀ ਨੇ ਫੋਨ ਕਰ ਦਿੱਤਾ ਕਰਕੇ ਸਾਨੂੰ ਪਤਾ ਲੱਗਾ, ਨਹੀਂ ਤਾਂ ਸਾਨੂੰ ਕਿੱਥੇ ਪਤਾ ਲੱਗਣਾ ਸੀਗਾ।
ਮੈਂ ਵੀ ਕੋਠੇ ਤੇ ਤਰਪਾਲਾਂ ਠੀਕ ਕਰਨ ਨੂੰ ਚੜ੍ਹਿਆ ਸੀਗਾ ਤਾਂ ਬਾਬਾ ਜੀ ਅਨਾਉਂਸਮੈਂਟ ਕਰਦੇ ਸੀਗੇ ਤੇ ਤੇ ਮੈਂ ਕਿਹਾ ਚੱਲ ਆਪਾਂ ਤਾਂ ਚਲੋ ਫੇਰ ਮਹਾਰਾਜ ਦੀ ਹਜੇ ਕਿਰਪਾ ਹੈ, ਸੁਣਦੇ ਹੀ ਆ।
ਹੂੰ। ਠੀਕ ਹੈ। ਆਪਣੇ ਤਾਂ ਚਲੋ ਚੋਂਦੇ ਹੀ ਆ, ਜਿਨ੍ਹਾਂ ਦੇ ਘਰ ਹੜ੍ਹ ਗਏ ਉਹ ਵਿਚਾਰੇ ਕੀ ਕਰਨਗੇ?
ਪਰ ਲੋਕਾਂ ਦੇ ਲੋਕ ਤਾਂ ਮੈਂ ਕਿਹਾ ਚਾਹ ਨਹੀਂ ਪੀਤੀ, ਜਾਂ ਦੇਖਦੇ ਹਾਂ ਫੋਨ ਤੇ ਆਪਾਂ ਨੂੰ ਕਈ ਵਾਰ ਲਾ ਕੇ ਚਾਹ ਨਹੀਂ ਪੀਤੀ, ਚਾਰ ਚਾਰ ਦਿਨ ਹੋ ਗਏ, ਡੰਗਰ ਵਿਚਾਰੇ ਕੀਲਿਆਂ ਨਾਲ ਬੱਝੇ।
ਬਹੁਤ ਹਾਲ ਮਾੜਾ ਲੋਕਾਂ ਦਾ। ਹਾਂ,
ਪਾਣੀ ਤੇ ਖੜੇ ਆ।
ਵਿਚਾਰੇ ਪੁਲਾਂ ਤੇ ਬੈਠ ਕੇ ਅਹ ਦਾਤ ਨਾਲ ਨਾ ਪੱਠੇ ਵੱਢ ਵੱਢ ਪਾਉਂਦੇ ਪਸ਼ੂਆਂ ਨੂੰ।
ਬਸ ਸੱਚੇ ਪਾਤਸ਼ਾਹ, ਬਹੁਤ ਬੁਰਾ ਹਾਲ ਆ। ਮੈਂ ਕਿਹਾ ਚਲੋ ਆਪਾਂ ਤੇਲ ਫੁੱਲ ਜੋ ਵੀ ਸਰਦਾ ਹੁਣ ਇਸ ਵੇਲੇ ਤਾਂ ਹਾਂ ਦਾ ਨਾਰਾ ਮਾਰਨਾ ਤਾਂ ਬਣਦਾ ਨਾ, ਹਾਂ ਦਾ ਨਾਰਾ
ਜੋ ਵੀ ਸਰਦਾ ਕੋਈ ਗੱਲ ਨੀ, ਆਪਣੇ ਕੋਲ ਹੈਗਾ ਥੋੜੇ ਬਹੁਤੇ ਲੈ ਜਾਓ। ਹਾਂ ਹਾਂ, ਕੋਈ ਨੀ।
ਚਾਹੀਦਾ ਚਲੋ ਜੋ ਸਰਦਾ।
ਮਾਰੀਏ ਜਿਹੜੇ ਬੰਦੇ ਜੋ ਸਰਦਾ।
ਚਲ ਕੋਈ ਨੀ, ਚਲੀਏ ਫਿਰ ਗੁਰਦੁਆਰੇ ਹੀ ਆ।
ਤੇ ਉਹ ਉਦਾਂ ਦਾ ਲੰਗਰ ਪਾਣੀ ਤਾਂ ਸਾਰਾ ਕੁਝ ਬਣਾਇਆ ਕੁਛ, ਤੁਸੀਂ ਜਿਹੜੀਆਂ ਲੈ ਕੇ ਜਾਣਾ ਰਾਸ਼ਨ ਪਾਣੀ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਸਾਰਿਆਂ ਨੇ।
ਹੂੰ ਹੂੰ।
ਆਪਣੇ ਆਪਣਾ ਆਪਣੇ ਪਿੰਡ 'ਚ ਵੀ ਦਾਨੀ ਵੀ ਬਹੁਤ ਆ, ਕਈਆਂ ਨੇ ਕਹਿੰਦੇ ਬਾਹਰੋਂ ਪੈਸੇ ਬਹੁਤ ਭੇਜੇ ਆ ਐਨ ਆਰ I ਬੰਦਿਆਂ ਨੇ।
ਆਹੋ, ਬਹੁਤ ਪੈਸੇ ਭੇਜੇ ਆ।
ਲੋਕੀ ਬਹੁਤ
ਤੇ
ਚਲੋ ਕੋਈ ਨੀ, ਆਪਾਂ ਤਾਂ ਕੁਛ ਵੀ ਨਹੀਂ ਹੈਗੇ, ਆਪਾਂ ਤਾਂ ਮਾੜਾ ਮੋਟਾ ਹੀ ਆਪਣੇ ਜੋ।
ਆਪਾਂ ਕੀ ਚਲੋ ਫੇਰ ਵੀ ਆਪਾਂ ਮੈਂ ਕਿਹਾ ਵੀ ਚਲੋ ਦਵਾਈਆਂ ਦਵਾਈਆਂ ਜੋਗੇ ਪੈਸੇ ਹੋਰ ਨਹੀਂ, ਚਲੋ ਆਪਾਂ ਤੇ
ਹਾਂ, ਨਾ ਕੋਈ ਨੀ, ਚਲੀਏ।
ਨਹੀਂ।
ਆਹ ਲੈ ਫੜ ਲੈ ਲਾ।
ਇੱਕ ਮਿੰਟ, ਮੈਂ ਹੈਗੇ ਪੈਸੇ ਕਿੱਥੇ ਪਏ?
ਉਹ ਫੜ ਲਾ,
ਹਾਂ, ਉਹ ਪਏ ਅੰਦਰ ਪਰਸ ਵਿੱਚ।
ਹਾਂ, ਮੈਂ ਵੀ ਲਿਆਵਾਂ ਥੋੜ੍ਹਾ ਜਿਹਾ ਤੇਲ ਫੁੱਲ ਜੋ ਵੀ ਸਰਦਾ ਮਹਾਰਾਜ ਕੋਲੋਂ
ਲੈ ਫੜ ਲੈ, ਚੱਲਦੇ ਆ, ਚੱਲ ਚੱਲ। ਆਹੋ, ਚੱਲ ਕੋਈ ਨੀ।
ਨਾ। ਚਲੋ ਮੈਂ ਕਿਹਾ ਜੋ ਤੇਲ ਤੇਲ ਫੁੱਲ ਹੈਗਾ।
ਆਹੋ, ਆਹ ਲੈ ਫੜ, ਆ ਵੀ ਸਾਂਭ ਲਾ, ਫੜ ਲਾ, ਵਿੱਚੇ ਰਲਾ ਲਾ ਇਹ ਵੀ।
ਹਾਂ, ਚਲੋ ਲੋਕਾਂ ਨੇ ਤਾਂ ਭਰਾਵਾ ਬਹੁਤ ਕੁਛ ਲੋਕਾਂ ਦਾ ਵਿਚਾਰਿਆਂ ਦੇ ਘਰਾਂ ਦੇ ਘਰ ਉੱਜੜ ਗਏ।
ਜੋ ਵੀ ਬਣਦਾ।
ਚਲੋ ਆਪੇ ਮਹਾਰਾਜ ਹੋਰ ਦਊਗਾ।
ਔਖਾ ਆ। ਹਾਂ, ਚਲੀਏ ਫਿਰ ਗੁਰਦੁਆਰੇ, ਹੋਰ ਚੱਲ ਚੱਲਦੇ ਆ, ਚੱਲਦੇ ਆ ਉਹਨੇ।
ਤੇ ਚਲੀਏ ਹੋਰ, ਚਲੋ।
ਹਾਂ, ਚੱਲ ਚੱਲ, ਆ ਲੈ ਫੜ ਪਰਨਾ ਵੀ ਤਾਂ ਬੰਨ।
ਮਾੜੇ ਜਿਹਾ ਬੰਨ ਲਾ ਜੀ, ਕੋ ਪਰਨਾ ਜਿਹਾ ਤਾਂ ਬੰਨ ਲਾ,
ਆ ਲਿਆ ਦਿਓ, ਲਿਆ ਉੱਥੋਂ ਦੇ ਦਿਓ,
ਆ ਲੈ ਪਰਨਾ ਬੰਨ।
ਮੈਂ ਬੰਨ ਲਾ।
ਆ ਦੋ ਮਿੰਟ ਦੇ ਦੇ। ਚੱਲ ਅੱਗੇ ਚੱਲ ਚੱਲਦੇ ਆ।
ਮੈਂ ਉਹਨਾਂ ਨੂੰ ਰੋਕ ਕੇ ਆਇਆ, ਮੈਂ ਕਿਹਾ ਆਏ ਅਸੀਂ, ਤੇਰਾ ਤਾਂ ਤੁਹਾਨੂੰ ਪਤਾ ਨਹੀਂ।
ਨਾ ਕੋਈ ਨੀ, ਕੋਈ ਨੀ,
ਚੱਲ ਜਾਇਓ, ਮਹਾਰਾਜ ਭਲੀ ਕਰੇ,
ਚੱਲ ਆ ਜਾ।
ਹਾਂ।
ਮਹਾਰਾਜ ਕਿਰਪਾ ਕਰਿਓ।
ਹੁਣ ਤਾਂ ਰੱਬ ਦੀ ਮਿਹਰ ਕਰੇ। ਮੈਂ ਕਿਹਾ ਮੈਂ ਫੋਨ ਤੇ ਖ਼ਬਰਾਂ ਦੇਖਦੀ ਸੀ, ਲੋਕੀ ਉਹ ਦਵਾਈਆਂ ਤੋਂ ਵੀ ਉੱਦਾਂ ਹੀ ਬੈਠੇ ਆ।
ਹੂੰ ਹੂੰ ਹੂੰ। ਹਾਂ, ਬੈਠੇ ਛੋਟੇ ਛੋਟੇ ਨਿਆਣੇ ਓਦਾਂ ਹੀ ਕਰਦੇ ਪਏ ਆ।
ਕਿੱਥੇ ਮੈਂ
ਪਤਾ ਕਿੱਦਾਂ ਕਹਿੰਦੇ, ਮੈਂ ਵੀ ਦੇਖੀ ਵੀਡੀਓ, ਘਰ ਸੀ ਲੋਕਾਂ ਦੇ ਦੋ ਦੋ ਮੰਜ਼ਲੀ, ਉੱਥੋਂ ਕਹਿੰਦੇ ਨਾਮੋ ਨਿਸ਼ਾਨ ਨਹੀਂ ਰਿਹਾ ਪਾਣੀ ਦੇ ਨਾਲ ਘਰਾਂ ਦਾ।
ਹੂੰ। ਘਰ ਢਹਿ ਗਏ ਘਰ।
ਹੋਰ
ਦੇਖਦਾ ਹੀ ਨਹੀਂ, ਬਸ ਖਾਲੀ ਧਰਤੀ ਦੇਖਦੀ ਆ, ਸੜਕਾਂ ਗਾਇਬ ਹੋ ਗਈਆਂ, ਘਰਾਂ ਦੇ ਘਰ ਗਾਇਬ ਹੋ ਗਏ ਪਾਣੀ ਦੇ ਨਾਲ।
ਹੂੰ।
ਦੇਖ ਲਾ ਕਿੱਦਾਂ, ਮੈਂ ਕਿਹਾ ਕੋਠੀਆਂ ਇੰਨੇ ਦੂਜੀਆਂ ਬਣਾਈ, ਪਾਣੀ ਦੇ ਕੋਈ ਅੱਗੇ ਜ਼ੋਰ ਥੋੜੀ ਆ ਕਿਸੇ ਦਾ,
ਹੋਰ ਹੜ੍ਹਾਂ ਦੀ ਮਾਰ ਇਹ ਤਾਂ ਹੈ।
ਨਾ, ਇਹ ਪਰ ਕੁਦਰਤ ਆ, ਇਹ
ਪਾਣੀ ਅੱਗੇ ਥੋੜੀ ਜ਼ੋਰ ਆ ਕਿਸੇ ਦਾ।
ਕੁਦਰਤ ਆ, ਹਾਂ।
ਪਰਮਾਤਮਾ ਦੀ ਕੁਦਰਤ ਆ। ਲੋਕੀ ਕਹਿ ਦਿੰਦੇ ਆ ਨਾ, ਲੈ ਰੱਬ ਕੀ ਕਰ ਲੂੰਗਾ, ਕੀ ਕਰ ਲੂੰਗਾ, ਦੇਖ ਲੈ ਹੁਣ ਜ਼ੋਰ ਚੱਲਦਾ ਕਿਸੇ ਦਾ।
ਹੂੰ। ਹੋਰ ਹੋਰ ਕਿਆ। ਇਹ ਵੀ ਹੁਣ ਜਦ ਦੇ ਗਏ ਹੋਏ ਹਜੇ ਤੱਕ ਮੁੜੇ ਹੀ ਨਹੀਂ ਹੈਗੇ।
ਆਹੋ, ਆਏ ਨੀ ਹੈਗੇ ਜਦ ਦੇ ਗਏ।
ਆਹੋ, ਦੋ ਜਾਣੇ ਗਏ ਹੋਏ।
ਚੱਲ ਹੁਣ ਜੋ ਸਰਦਾ ਦੇ ਕੇ ਆਉਣਗੇ।
ਆਹੋ ਚਲ।
ਆਹੋ, ਦਵਾਈਆਂ ਨੂੰ ਦੇ।
ਚਲ ਉਹ ਤਾਂ ਆ ਗਏ ਆ ਵੀ
ਹੋਰ ਚਲੋ।
ਆ ਗਏ।
ਆ ਗਏ, ਹੁਣ ਵੀ ਨਹੀਂ ਆ ਗਏ ਆ।
ਚੱਲ।
ਆ ਗਏ ਬਿੱਟੂ?
ਹਾਂਜੀ।
ਹੋਰ ਕਾਫੀ ਆ ਗਿਆ, ਬਹੁਤ ਬੁਰਾ ਹਾਲ ਆ ਵੀ।
ਨਹੀਂ, ਤਾਂ ਜੋ ਕਰਿਆ।
ਲਾਹੌਰ।
ਬਹੁਤ ਇਹ ਲੋਕਾਂ ਦਾ ਰੋਣਾ ਨਹੀਂ ਚੱਲ ਹੁੰਦਾ, ਇਹਨਾਂ ਦੇ ਘਰਾਂ ਦੇ ਘਰ, ਕਈਆਂ ਦੇ ਤਾਂ ਭਰਾ ਬੱਚੇ ਕਿਸੇ ਹੋਰ ਕੈਂਪ ਅਹ ਕੈਂਪਾਂ 'ਚ ਚਲ ਗਏ, ਆਪ ਕਿਸੇ ਹੋਰ
ਅੱਛਾ।
ਆਹੋ।
ਕੈਂਪਾਂ 'ਚ ਆ,
ਆਪੇ ਕਿਤੇ ਹੋਰ ਥਾਂ ਚਲੇ
ਹੂੰ, ਰੁਲਦੇ ਫਿਰਦੇ ਆ ਵਿਚਾਰੇ।
ਕਿਸੇ ਦਾ
ਕਿਸੇ ਨੂੰ ਥੋੜੀ ਪਤਾ ਵੀ ਕੌਣ ਕਿਹਦਾ ਹੈਗਾ ਵਾ, ਜਿੱਦਾਂ ਰਾਹਤ ਮਿਲਦੀ ਤੇ ਕੱਢੀ ਜਾਂਦੇ ਆ ਉਹ।
ਹੂੰ, ਚੱਕ ਕੱਢੀ ਜਾਂਦੇ ਆ ਪਾਣੀ ਚੋਂ ਕੱਢ ਕੱਢ ਕੇ ਲਿਆਂਦੇ।
ਮੱਝਾਂ ਕੀਲੇ ਨਾਲੇ ਬੱਝੀਆਂ ਰਹਿ ਗਈਆਂ, ਕੋਈ ਖੋਲ ਲਿਆ ਕਿਸੇ ਦੇ ਕੱਟੀ ਬੱਚੀ, ਲੱਭਦਾ ਹੀ ਕੱਖ ਨਹੀਂ।
ਕੁਛ ਨਹੀਂ ਲੱਭਦਾ।
ਬਹੁਤ ਬੁਰਾ ਹਾਲ ਆ।
ਮਰੇ ਵੀ ਬਹੁਤ ਹੋ ਗਏ।
ਲੋਕ ਸੇਵਾ ਵੀ ਬਹੁਤ ਕਰਦੇ ਆ।
ਪਸ਼ੂ ਵੀ ਬਹੁਤ।
ਇਹਦਾ ਅਮਰਜੀਤ ਦਾ ਭਰਾ ਵੀ ਉੱਥੇ ਗਿਆ।
ਆਹੋ, ਉਹ
ਜੇ ਡਾਕਟਰ ਆ
ਹਾਂ, ਡਾਕਟਰ ਜਿਹੜਾ।
ਉਹ ਜੀਤੀ,
ਉੱਥੇ ਜੀਤੀ
ਹਾਂ।
ਅੱਛਾ।
ਉਹ ਉੱਥੇ ਕੁਦਰਤੀ ਵਿਚਾਰੇ ਅਹ ਚੱਕੀ ਫੈਨ ਬੈਕ ਹੋਰ ਪੁੱਛਿਆ ਉਹਨਾਂ ਨੂੰ, ਉਹ ਉਹ ਕਹਿੰਦਾ ਜਿਹੜੀ ਸਾਡੀ ਸੰਸਥਾ ਹੈ ਨਾ ਡਾਕਟਰਾਂ ਦੀ ਆਰ ਐਮ ਪੀ, ਉਹ ਕਹਿੰਦਾ ਵੀ ਬੈਠੇ ਆ ਵੀ ਸਾਡਾ ਸਰਕਾਰ ਦੇ ਨਾਲ ਵੀ ਅਸੀਂ ਸਹਿਯੋਗ ਕਰਦੇ ਆ ਵੀ ਜੋ ਦਵਾਈਆਂ ਦੀ ਸੇਵਾ ਜਿੰਨੀ ਕੁ ਮੈਡੀਕਲ ਕਿਸੇ ਨੂੰ ਸਹੂਲਤ ਮਿਲ ਸਕੇ।
ਹੂੰ। ਹਾਂ।
ਆਹੋ।
ਮੈਂ ਕਿਹਾ ਵੀ ਬਹੁਤ ਵੱਡਾ ਭ-
ਹੂੰ, ਬਿਮਾਰੀਆਂ ਵੀ ਬਹੁਤ ਫੈਲਦੀਆਂ ਨਾ ਪਾਣੀ ਦੇ
ਬਹੁਤ
ਹਾਂ, ਤੇ
ਨਾਲ।
ਬਿਮਾਰੀਆਂ ਪਾਣੀ ਨਾਲ ਬਿਮਾਰੀਆਂ।
ਦਵਾਈਆਂ ਦੀ ਤਾਂ ਜ਼ਿਆਦਾ ਲੋੜ ਆ। ਕਈ ਵਿਚਾਰੇ ਬਜ਼ੁਰਗ ਆ ਜਿਹੜੇ
ਹਾਂਜੀ।
ਹੂੰ।
ਅਹ ਮੰਜੇ ਦੇ ਪਹਿਲੇ ਬਿਮਾਰ ਸੀ, ਉਹ ਤਾਂ ਇਹਦੇ
ਤੇ ਪਹਿਲਾਂ
ਪਹਿਲੇ ਬਿਮਾਰ ਆ, ਸਹੀ ਗੱਲ।
ਨਾਲ ਹੋਰ ਹੋ ਗਏ। ਤਾਂ ਉਹ ਦੱਸਦਾ, ਕਹਿੰਦਾ ਵੀ ਪੈਸੇ, ਕਹਿੰਦਾ ਕਈ ਵਾਰੀ ਪੈਸੇ ਅਸੀਂ ਕੀ ਲੈਣੇ, ਉਹ ਕਹਿੰਦਾ ਸਾਡਾ ਜੀ ਪੈਸੇ ਕਮਾਉਂਦੇ ਆ।
ਔਖਾ ਹੋ ਗਿਆ।
ਹੂੰ।
ਵੈਸੇ ਡਾਕਟਰਾਂ ਦਾ ਵੀ ਬਹੁਤ ਯੋਗਦਾਨ ਆ। ਜੇ ਕੁਦਰਤ ਨੇ ਪਾਈ ਆ ਤਾਂ ਵੀ ਕੱਟਣ ਵਾਲੇ ਵੀ ਮਹਾਨ ਆ।
ਬਹੁਤ ਬਹੁਤ। ਹਾਂ, ਬਹੁਤ ਲੋਕ ਸੇਵਾ ਕਰਦੇ ਬਹੁਤ
ਵੀ ਜਿਹੜੇ ਦਾਨੀ ਆ,
ਸੇਵਾ
ਨਾਲ ਬਹੁਤ ਖੜੇ
ਪਰੇ ਤੋਂ ਪਰੇ ਆ।
ਦਾਨੀ ਮੈਂ ਕਿਹਾ ਵੀ
ਆ ਬਾਹਰ।
ਸੇਵਾ ਬਹੁਤ ਦੁਨੀਆ ਕਰਦੀ।
ਦੁੱਧ ਵਾਲੇ, ਬਿਸਕੁਟ ਲੋਕੀ, ਮਤਲਬ ਆਪਾਂ ਤਾਂ ਆਪਣੇ ਪਿੰਡ ਵਾਲੇ ਵੀ ਬਹੁਤ ਲਗਾਇਆ, ਪਰ ਉੱਥੇ ਤਾਂ ਥਾਂ ਹੀ ਕੋਈ ਨਹੀਂ।
ਚਲੋ ਏਦਾਂ ਵੀ ਲੋਕ ਸੇਵਾ ਤਾਂ ਬਹੁਤ
ਬਹੁਤ।
ਪਰ ਇਹ ਵੀ ਆਪਣੇ ਪੰਜਾਬੀ ਭਾਈਚਾਰੇ 'ਚ ਹਜੇ ਹੈਗਾ ਏ,
ਕਰਦੇ, ਪਰ ਜਿਨ੍ਹਾਂ ਦੇ ਘਰ ਉੱਜੜ ਗਏ ਉਹਨਾਂ ਨੂੰ ਬਹੁਤ ਔਖਾ ਹੈ।
ਹਾਂ, ਇਹ ਤਾਂ ਹੈ ਵੀ
ਲੈਣ
ਉਹਨਾਂ ਵਾਸਤੇ ਔਖਾ।
ਪੰਜਾਬੀਆਂ 'ਚ ਇਸ ਗੱਲ ਦੀ ਤਾਂ ਹੈਗੀ ਸਿਫਤ।
ਦੇਣ ਦਾ ਹੈਗਾ ਏ ਪੰਜਾਬੀਆਂ ਦਾ, ਇਹ ਤਾਂ ਹੈਗੀ ਏ।
ਪੰਜਾਬੀਆਂ ਦੀ ਸਿਫਤ ਹੈ ਇਸ ਗੱਲ ਦੀ।
ਹਾਂ, ਵੀ ਆਪਣੇ ਘਰਾਂ 'ਚੋਂ ਆਪ ਭਾਵੇਂ ਘਰਾਂ 'ਚ ਤੰਗ ਵਾ, ਪਰ ਫਿਰ ਵੀ ਦੂਜੇ ਦੀ ਮਦਦ ਲਈ
ਸਾਰੇ
ਨੱਠ ਕੇ
ਖੜਦੇ ਆ,
ਨਿਕਲਦੇ ਆ ਲੋਕ।
ਭੱਜ ਭੱਜਦੇ ਆ।
ਖੜਦੇ ਆ, ਹੋਰ ਕਿਆ।
ਹਾਂ,
ਆਪਣੇ ਪਿੰਡ ਵੀ ਕਾਫੀ ਸੇਵਾ ਹੋਈ ਆ,
ਆਪਣੇ ਪਿੰਡੋਂ ਕਾਫੀ ਗਏ ਆ ਲੋਕ।
ਚਲੋ, ਜੋ
ਬਹੁਤ ਬੰਦੇ ਗਏ ਸੀ।
ਵਧੀਆ ਹੀ ਆ।
ਤਿਲ ਫੁੱਲ ਸਰਦਾ ਸੀਗਾ
ਕਿਸੇ ਗਰੀਬ ਦਾ ਮਾੜਾ
ਹਾਂ।
ਉਹੀ ਤਾਂ
ਮੋਟਾ ਸਾਥ
ਹੋ ਗਿਆ।
ਇਹਦਾ ਹਜ਼ਾਰ ਪੰਦਰਾਂ ਸੌ ਦੇ ਤਾਂ ਉਹ ਲੋਕੀ ਤਾਂ ਬਹੁਤ ਪੈਸੇ ਦਿੰਦੇ ਆਪਣੇ ਪਿੰਡੋਂ, ਬਹੁਤ ਪੈਸਾ ਇਕੱਠਾ ਹੋ।
ਹਾਂ, ਉਹ ਅਸਲ ਤਾਂ ਇਹੀ ਦਾਨ ਪੁੰਨ ਹੁੰਦਾ ਏ ਭਾਜੀ, ਜਿਹੜਾ
ਹਾਂਜੀ, ਬਸ।
ਨਾਲੇ ਦੁੱਖ ਵੇਲੇ ਸਹਾਇਤਾ ਕਰਨੀ ਕਿਸੇ ਦੀ ਤਾਂ ਆਪਣੇ ਪੰਜਾਬੀਆਂ ਦੇ ਖੂਨ 'ਚ ਹੀ ਆ।
ਹੁਣ ਜੋਤ ਦਾ ਹੈਗਾ ਇਹ ਤਾਂ ਹੈ।
ਹੁਣ ਤੇ
ਹਾਂ। ਲੋਕ ਆਪਣਾ ਦੁੱਖ ਭੁੱਲ ਜਾਂਦੇ ਆ ਦੂਜੇ ਦਾ ਦੁੱਖ ਦੇਖ ਕੇ। ਇਹ ਇੱਕ ਵਡੱਪਣ ਆ ਪੰਜਾਬੀਆਂ ਦਾ।
ਪੰਜਾਬੀਆਂ ਦਾ ਇਹੀ ਉਹ ਹੈਗੀ ਆ।
ਮੈਂ ਕਿਹਾ ਉੱਥੇ ਬੀਬੀਆਂ ਫਿਰਦੀਆਂ ਵਿਚਾਰੀਆਂ, ਦੇਖ ਲਓ ਤੁਹਾਡੇ ਵਰਗੀਆਂ, ਅਹ ਰੋਟੀਆਂ ਕੱਛਾਂ ਏਦਾਂ ਪਾ ਕੇ ਵੰਡਦੀਆਂ ਫਿਰਦੀਆਂ।
ਵੰਡਦੀਆਂ ਫਿਰਦੀਆਂ ਵੀ ਸੇਵਾ ਕਰਦੀਆਂ ਬਹੁਤ।
ਬੀਬੀਆਂ ਦਾ ਮਤਲਬ ਮੈਂ ਕਹਿੰਦਾ ਅਮ ਆਦਮੀਆਂ ਨਾਲੋਂ ਬੀਬੀਆਂ ਦਾ
ਹੌਸਲਾ ਹੁੰਦਾ,
ਵੱਧ ਹੌਸਲਾ ਹੌਸਲਾ
ਰੋਲ ਵੱਧ ਆ।
ਹੌਸਲਾ ਜ਼ਿਆਦਾ ਏ,
ਬਹੁਤ ਆ।
ਘਰਾਂ ਚੋਂ ਪਕਾ ਕੇ ਆਪ ਤੰਗੀ ਦੇ ਵਿੱਚ ਵੀ ਪਕਾ ਕੇ ਲੰਗਰ ਦੂਜੀ ਜਗ੍ਹਾ ਜਿਹੜੀਆਂ ਪਹੁੰਚਾ ਰਹੀਆਂ।
ਹੌਸਲਾ ਜ਼ਿਆਦਾ।
ਬਹੁਤ ਵਧੀਆ ਉਹਨਾਂ ਦੀ ਸੇਵਾ।
ਮੈਂ ਕਹਿੰਦਾ ਕੁਦਰਤ ਨੇ ਆਫਤ ਨਾ ਇਦਾਂ ਦੀ ਆਵੇ।
ਜਾਂ ਕੁਦਰਤੀ ਆਫਤ ਜਿਹੜੀ ਹੈਗੀ ਆ, ਚਲੋ
ਚਲੋ ਪਰਮਾਤਮਾ ਸੁੱਖ ਰੱਖੇ, ਤੰਦਰੁਸਤੀ
ਚਲੋ
ਜੇ
ਬਖਸ਼ੇ ਹੁਣ,
ਤਾਂ
ਕਿਤੇ ਪਰਮਾਤਮਾ ਮਿਹਰ ਕਰੇ।
ਦਿੰਦਾ ਏ ਤਾਂ ਹੌਸਲਾ ਦੇਵੇ ਸਾਰਿਆਂ ਨੂੰ, ਮਿਹਰ ਰੱਖੇ,
ਭਲਾ ਕਰੇ ਹੁਣ ਤਾਂ ਸਾਰੀ ਦੁਨੀਆ ਦਾ।
ਇਹ ਤਾਂ ਦਸੌਂਧ ਕੱਢਦੇ ਰਹਿਣਾ ਚਾਹੀਦਾ ਦਿਲ ਫੁੱਲ ਜਿੰਨਾ ਕੁ ਬੰਦੇ ਦੀ ਬਣਦੀ
ਹਿੰਮਤ ਦੇਵੇ ਸਾਰਿਆਂ ਨੂੰ ਕਰਨ ਦੀ।
ਸਹੀ ਗੱਲ ਆ।
ਸਹਾਇਤਾ। ਹਾਂ ਦਾ ਨਾਰਾ ਉਹਨਾਂ ਦੇ ਵਿਚਾਰੇ ਜਿਨ੍ਹਾਂ ਦੇ ਘਰ ਉੱਜੜ ਗਏ, ਪਾਣੀ 'ਚ ਸਾਰਾ ਕੁਝ ਰੋੜ ਕੇ ਲੈ ਗਿਆ, ਉਹਨਾਂ ਦੀ ਹਾਂ 'ਚ ਨਾਰਾ, ਹਾਂ ਦਾ ਨਾਰਾ ਮਾਰਨਾ ਤਾਂ ਆਪਣਾ ਫਰਜ਼ ਬਣਦਾ।
ਹੂੰ। ਮਾਰਨਾ ਚਾਹੀਦਾ ਜ਼ਰੂਰ, ਇਹਨਾਂ ਸੇਵਾ ਜ਼ਰੂਰ ਕਰਨੀ ਚਾਹੀਦੀ, ਜਿੰਨੇ
ਇਹ ਇਨਸਾਨੀਅਤ ਆ।
ਹਾਂ, ਹਿੰਮਤ ਦੇਣੀ
ਜੋਗਾ ਕੋਈ ਬੰਦਾ ਹੈਗਾ ਉਨੇ ਜੋਗਾ
ਅਸੀਂ
ਚਾਹੀਦੀ ਹੈ।
ਦਾਨ ਕਰਨਾ ਚਾਹੀਦਾ।
ਆਪਣਾ ਦੁੱਖ ਦੇਖੀ ਜਾਂਦੇ ਵੀ ਸਾਡਾ ਚੋਂਦਾ, ਸਾਡਾ ਚੋਂਦਾ, ਜਿਨ੍ਹਾਂ ਦੇ ਰੁੜੇ ਗਏ ਆਪਾਂ
ਹਾਂ।
ਹਾਂ, ਜਿਨ੍ਹਾਂ ਦੇ ਸਿਰ ਤੇ ਛੱਤ ਹੀ ਹੈ ਨੀ ਗੀ, ਉਹ ਕੀ ਕੀ ਕਰਨਗੇ?
ਦੇਖ ਕੇ ਆਏ ਆ ਉੱਥੇ, ਜਿਹਨਾਂ ਦੇ ਛੱਤ ਕਿੱਥੇ ਜਾਣ ਉਹ ਲੋਕ।
ਬਚਿਆ ਹੀ ਕੱਖ ਨੀ ਅਗਲਿਆਂ
ਔਖਾ ਉਹਨਾਂ ਵਾਸਤੇ।
ਸਹੀ ਗੱਲ।
ਦਾ।
ਚਲੋ ਸਰਕਾਰ ਨੇ ਵੈਸੇ ਸਰਕਾਰਾਂ ਨੇ ਵੀ ਕਾਫੀ ਹਿੰਮਤ ਪੰਜਾਬ ਸਰਕਾਰ ਮਾਰ ਰਹੀ ਆ।
ਕਦੋਂ ਨੂੰ ਪਾਣੀ ਉਤਰੂਗਾ। ਕਰ ਰਹੇ ਆ।
ਜਿੰਨਾ ਅਫਸਰ ਮੈਂ ਕਿਹਾ ਡੀ ਸੀ ਸਾਹਿਬ ਸਾਡੇ ਹੁੰਦੇ ਉੱਥੇ ਮੈਡਮ ਸੀ ਡੀ ਸੀ ਸਾਹਿਬ, ਉਹ ਵਿਚਾਰੇ ਪਾਣੀ 'ਚ ਤੁਰੇ ਫਿਰਨ। ਇਹ ਸਰਕਾਰ ਦਾ ਵੀ ਇਸ ਵੇਲੇ ਚਲੋ ਜਿੰਨਾ ਕੁ ਹੈਗਾ, ਬਾਕੀ ਲੋਕਾਂ ਦਾ ਸਹਿਯੋਗ ਬਹੁਤ ਆ ਸਰਕਾਰ ਨਾਲੋਂ ਡਬਲ।
ਬਹੁਤ ਲੋਕ ਸੇਵਾ ਬਹੁਤ ਕਰਦੇ, ਦਾਨੀ ਸਿਰੇ ਤੋਂ ਪਰੇ ਆ।
ਕਿੱਦਾਂ ਅੰਦਰ ਤਾਂ ਨਹੀਂ ਹੋਇਆ ਹੁਣ ਆਪਣੇ ਜ਼ਿਆਦਾ?
ਨਹੀਂ, ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਸਟੋਰੀ ਹੜ੍ਹ ਪੀੜਤਾਂ ਦੇ ਹਾਂ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਦੀ ਸਟੋਰੀ ਆ। ਆਪਾਂ ਦੇਖਦੇ ਹਾਂ ਕਈ ਦਿਨ ਹੋ ਗਏ ਉਹ ਮੁਸੀਬਤ ਦੇ ਮਾਰੇ ਲੋਕ ਜਿਨ੍ਹਾਂ 'ਤੇ ਕੁਦਰਤ ਦਾ ਇਹ ਕਹਿਰ ਵਾਪਰਿਆ, ਉਹ ਕਿਸ ਤਰ੍ਹਾਂ ਘਰੋਂ ਬੇਘਰ ਹੋਏ ਫਿਰਦੇ ਆ। ਆਪਾਂ ਨੂੰ ਜੇ ਕੋਈ ਆਪਣੀ ਛੋਟੀ ਮੋਟੀ ਸਮੱਸਿਆ ਆ, ਉਹਨੂੰ ਭੁੱਲ ਕੇ ਇਸ ਟਾਈਮ ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ ਤਾਂ ਕਿ ਉਹਨਾਂ ਦਾ ਦੁੱਖ ਜਿਹੜਾ ਆ ਉਹ ਆਪਾਂ ਵੰਡਾ ਸਕੀਏ। ਸਿਆਣੇ ਕਹਿੰਦੇ ਆ ਵੀ ਜੇ ਆਪਾਂ ਕਿਸੇ ਦੀ ਖੁਸ਼ੀ 'ਚ ਸ਼ਾਮਲ ਹੋਈਏ ਤਾਂ ਉਹਦੀ ਜਿਹੜੀ ਖੁਸ਼ੀ ਆ ਉਹ ਡਬਲ ਹੋ ਜਾਂਦੀ ਆ। ਜੇ ਆਪਾਂ ਕਿਸੇ ਦੇ ਦੁੱਖ ਵਿੱਚ ਜਾ ਕੇ ਸਹਾਈ ਹੋਈਏ ਤਾਂ ਅਗਲੇ ਦਾ ਦੁੱਖ ਘੱਟ ਜਾਂਦਾ ਆ। ਆਪਾਂ ਕੋਸ਼ਿਸ਼ ਕਰੀਏ ਕਿਸੇ ਦਾ ਦੁੱਖ ਘੱਟ ਕਰਨ ਦੀ, ਆਪਣੇ ਵੱਲੋਂ ਹਾਂ ਦਾ ਨਾਅਰਾ ਮਾਰੀਏ ਤਾਂ ਕਿ ਇਸ ਵੇਲੇ ਉਹਨਾਂ ਨੂੰ ਹੌਸਲਾ ਮਿਲ ਸਕੇ। ਉਹਨਾਂ ਦੇ ਜਿਹੜੇ ਹੌਸਲੇ ਇਸ ਟਾਈਮ ਢਹਿ ਹੋਏ ਆ, ਲੋਕ ਫੜ ਕੇ ਕਰ ਕਰਨ ਤਾਂ ਕਿ ਉਹ ਆਪਣਾ ਮੁੜ ਵਸੇਵਾ ਕਰ ਸਕਣ।
ਵਾਹਿਗੁਰੂ ਸਭ ਦੇ ਹੌਸਲੇ ਬੁਲੰਦ ਰੱਖਣ।
ਇਹ ਨਹੀਂ ਵੀ ਹੜ੍ਹ ਆਇਆ ਆਪਾਂ ਹੁਣ ਲੰਗਰ ਦੇ ਆਏ, ਕੱਪੜੇ ਦੇ ਆਏ, ਇਸ ਤੋਂ ਬਾਅਦ ਦੇ ਵਿੱਚ ਵੀ ਉਹਨਾਂ ਨੂੰ ਆਪਣੀ ਲੋੜ ਪੈਣੀ ਆ। ਐਨ ਆਰ ਆਈ ਵੀਰਾਂ ਨੂੰ ਵੀ ਸਾਡੀ ਬੇਨਤੀ ਆ, ਜਿੰਨੀਆਂ ਸੰਸਥਾਵਾਂ ਬਣੀਆਂ ਆ, ਇਹ ਆਪਣਾ ਫਰਜ਼ ਬਣਦਾ ਆ ਵੀ ਆਪਾਂ ਉਹਨਾਂ ਦੀ ਸਹਾਇਤਾ ਕਰੀਏ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਫਿਰ ਵੀ ਅਸੀਂ ਆਪਣੀ ਟੀਮ Punjabi vehdaa ਵੱਲੋਂ ਉਹਨਾਂ ਦੇ ਉੱਤੇ ਖੁਸ਼ੀਆਂ ਖੇੜੇ ਉਹਨਾਂ ਦੇ ਚਿਹਰਿਆਂ 'ਤੇ ਵਾਪਸ ਆਉਣ, ਆਪਣੇ ਵੱਲੋਂ ਗੁਰੂ ਨਾਨਕ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਦੀ ਬਾਂਹ ਫੜ ਤਾਂ ਕਿ ਉਹ ਵੀ ਮੁੜ ਵਸੇਵਾ ਕਰ ਸਕਣ, ਆਪਣੇ ਘਰ ਪਰਿਵਾਰਾਂ 'ਚ ਸੁਖੀ ਬੱਚਾ ਵਸਣ।
ਇਹੀ ਅਰਦਾਸ ਕਰਦੇ ਹਾਂ ਕਿ।
ਸਾਰਿਆਂ ਦਾ ਧੰਨਵਾਦ।
ਧੰਨਵਾਦ।